Rajveer Jawanda ਦੇ ਅੰਤਿਮ ਸੰਸਕਾਰ ਨੂੰ ਕੁਝ ਘੰਟੇ ਹੀ ਹੋਏ ਸੀ ਕਿ ਇੱਕ ਹੋਰ ਗੱਭਰੂ ਨੌਜਵਾਨ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ, ਬਾਡੀ ਬਿਲਡਰ Varinder Ghuman। ਅਜੇ ਹਰ ਕੋਈ ਰਾਜਵੀਰ ਜਵੰਦਾ ਦੀ ਮੌਤ ਦੀ ਖਬਰ ਸੁਣਨ ਤੋਂ ਬਾਅਦ ਆਪਣੇ ਆਪ ਨੂੰ ਸਦਮੇ ਤੋਂ ਬਾਹਰ ਕੱਢ ਰਹੇ ਸੀ ਤੇ ਇੱਕ ਹੋਰ ਅਜਿਹੀ ਖਬਰ ਸਾਹਮਣੇ ਆਉਂਦੀ ਹੈ ਜਿਸ ਤੋਂ ਬਾਅਦ ਹਰ ਇੱਕ ਦਾ ਇਹ ਕਹਿਣਾ ਹੈ ਕਿ ਕੀ ਹੋ ਗਿਆ ਪੰਜਾਬ ਨੂੰ। ਪਿਛਲੇ ਕੁਝ ਮਹੀਨੇ ਬਹੁਤ ਜ਼ਿਆਦਾ ਔਖੇ ਰਹੇ ਨੇ ਪੰਜਾਬ ਦੇ ਲਈ ਤੇ ਹੁਣ ਇੱਕ ਅਜਿਹਾ ਨੌਜਵਾਨ, ਅਜਿਹਾ ਗੱਭਰੂ, ਅਜਿਹਾ ਬਾਡੀ ਬਿਲਡਰ ਜਿਸ ਨੇ ਇੰਟਰਨੈਸ਼ਨਲ ਲੈਵਲ ਤੇ ਆਪਣਾ ਨਾਮ ਕਮਾਇਆ, Varinder Ghuman, ਉਹਨਾਂ ਦੇ ਦੇਹਾਂਤ ਦੀ ਖਬਰ ਨੇ ਇੱਕ ਵਾਰ ਫਿਰ ਤੋਂ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ। Varinder Ghuman ਨੇ ਨੈਸ਼ਨਲ ਨਹੀਂ ਬਲਕਿ ਇੰਟਰਨੈਸ਼ਨਲ ਲੈਵਲ ਤੇ ਨਾਮ ਕਮਾਇਆ, bodybuilding ਦੀ ਦੁਨੀਆ ਦੇ ਵਿੱਚ ਆਪਣਾ ਨਾਮ ਕਮਾਇਆ, ਆਪਣੀ ਮਿਹਨਤ ਦੇ ਨਾਲ ਇੱਕ ਰੁਤਬਾ ਕਮਾਇਆ, ਜਿਸ ਦੇ ਚੱਲਦੇ ਉਹਨਾਂ ਨੂੰ ਸਭ ਤੋਂ ਜ਼ਿਆਦਾ ਸਰਾਹਨਾ ਇਸ ਗੱਲ ਦੀ ਦਿੱਤੀ ਜਾਂਦੀ ਸੀ ਕਿ ਉਹਨਾਂ ਨੇ bodybuilding ਦੇ ਵਿੱਚ ਆਪਣਾ ਕਰੀਅਰ ਬਣਾਇਆ vegetarian Diet ਦੇ ਸਿਰ ਤੇ। ਉੱਨੀ ਸੌ ਤਿਰਾਸੀ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਗੁਰਦਾਸਪੁਰ ਦੇ ਇਲਾਕੇ ਦੇ ਵਿੱਚ। ਗੁਰਦਾਸਪੁਰ ਦੇ ਵਿੱਚ ਜਿੱਥੇ ਉਹਨਾਂ ਦਾ ਜਨਮ ਹੋਇਆ, ਪਰ ਹੁਣ ਕਾਫੀ ਲੰਬੇ ਸਮੇਂ ਤੋਂ ਉਹ ਜਲੰਧਰ ਦੇ ਵਿੱਚ ਰਹਿ ਰਹੇ ਸੀ। ਜਲੰਧਰ ਦੇ ਲਾਇਲਪੁਰ ਖਾਲਸਾ ਕਾਲਜ ਦੇ ਵਿੱਚ ਉਹਨਾਂ ਨੇ ਐਮ ਏ ਇਨ ਇੰਗਲਿਸ਼ ਕੀਤੀ ਸੀ ਤੇ ਨਾਲ ਹੀ ਦੱਸਿਆ ਜਾਂਦਾ ਕਿ ਉਹਨਾਂ ਨੇ ਡਾਂਸ ਤੇ ਐਕਟਿੰਗ ਕੋਰਸਸ ਵੀ ਜੁਆਇਨ ਕੀਤੇ ਸੀ ਫਿਲਮਾਂ ਦੇ ਵਿੱਚ ਐਂਟਰ ਕਰਨ ਤੋਂ ਪਹਿਲਾਂ। ਦੋ ਹਜ਼ਾਰ ਨੌ ਦੇ ਵਿੱਚ Varinder Ghuman ਨੇ ਮਿਸਟਰ ਇੰਡੀਆ ਦਾ ਖਿਤਾਬ ਜਿੱਤਿਆ ਤੇ ਮਿਸਟਰ ਏਸ਼ੀਆ ਦੇ ਉਹ ਸੈਕਿੰਡ ਅਵਾਰਡੀ ਸੀ। bodybuilding ਦੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਅਹਿਮ ਮੰਨੀ ਜਾਂਦੀ ਹੈ diet, and most of the body builders usually depend ਕਰਦੇ ਨੇ ਨਾਨ vegetarian ਡਾਈਟਸ ਤੇ, ਪਰ Varinder Ghuman ਅਜਿਹੇ ਬਾਡੀ ਬਿਲਡਰ ਸੀ ਜੋ ਹਰ ਵਾਰ ਪੂਰੇ ਮਾਣ ਦੇ ਨਾਲ ਇਹ ਗੱਲ ਹਰ ਕਿਸੇ ਨਾਲ ਸ਼ੇਅਰ ਕਰਦੇ ਸੀ ਕਿ ਉਹਨਾਂ ਨੇ bodybuilding ਦੀ ਦੁਨੀਆ ਦੇ ਵਿੱਚ ਆਪਣਾ ਕਰੀਅਰ ਬਣਾਇਆ, ਆਪਣਾ ਇੱਕ ਰੁਤਬਾ ਕਮਾਇਆ, ਪਰ ਇਹ ਸਭ ਉਹਨਾਂ ਨੇ ਮੁਕੰਮਲ ਕੀਤਾ ਸਿਰਫ vegetarian Diet ਦੇ ਸਿਰ ਤੇ। ਉਹ ਖੁਦ ਵੀ ਅਜਿਹਾ ਕਰਦੇ ਸੀ ਔਰ ਲੋਕਾਂ ਨੂੰ ਵੀ ਅਜਿਹਾ ਹੀ ਕਰਨ ਲਈ ਪ੍ਰੇਰਿਤ ਕਰਦੇ ਸੀ। ਉਹ ਮੰਨਦੇ ਸੀ ਕਿ ਉਹਨਾਂ ਦਾ ਡੀ ਐਨ ਏ, ਉਹਨਾਂ ਦੇ ਜੀਨਸ ਗੁਰਦਾਸਪੁਰ ਇਲਾਕੇ ਦੇ ਨੇ, ਉੱਥੋਂ ਉਹਨਾਂ ਨੂੰ ਡੀ ਐਨ ਏ ਮਿਲਿਆ, ਸਟਰੋਂਗ ਜੀਨਸ ਮਿਲੇ, ਜਿਸ ਦੇ ਕਰਕੇ ਉਹਨਾਂ ਦੀ ਇੱਕ ਅੱਛੀ ਬਾਡੀ ਬਣੀ ਹੈ। ਪਰ ਨਾਲ ਹੀ ਉਹਨਾਂ ਦਾ ਮੰਨਣਾ ਸੀ ਕਿ ਬਾਕੀ ਬਾਡੀ ਬਿਲਡਰਸ ਦੇ ਮੁਕਾਬਲੇ ਉਹਨਾਂ ਨੂੰ ਦੁੱਗਣੀ ਮਿਹਨਤ ਕਰਨੀ ਪੈਂਦੀ ਹੈ ਆਪਣੀ ਬਾਡੀ ਨੂੰ ਸਸਟੇਨ ਕਰਨ ਦੇ ਲਈ। ਜਿੱਥੇ ਉਹ ਬਣੇ first vegetarian professional body builder, ਉੱਥੇ ਹੀ bodybuilding ਦੀ ਦੁਨੀਆ ਦੇ ਵਿੱਚ ਆਰਨਲਡ ਦਾ ਨਾਮ ਬਹੁਤ ਜ਼ਿਆਦਾ ਪ੍ਰਚਲਿਤ ਹੈ। ਇੱਕ ਸ਼ੋਅ ਦੇ ਦੌਰਾਨ ਜਦ ਉਹਨਾਂ ਦੀ ਮੁਲਾਕਾਤ ਹੋਈ ਆਰਨਲਡ ਦੇ ਨਾਲ, ਤਾਂ ਆਰਨਲਡ ਉਹਨਾਂ ਤੋਂ ਇੰਨੇ ਕੁ ਜ਼ਿਆਦਾ ਇੰਪ੍ਰੈਸ ਸੀਗੇ ਕਿ ਏਸ਼ੀਆ ਦੇ ਵਿੱਚ ਆਪਣੇ ਹੈਲਥ ਪ੍ਰੋਡਕਟਸ ਨੂੰ ਪ੍ਰਮੋਟ ਕਰਨ ਦੇ ਲਈ ਉਹਨਾਂ ਨੇ Varinder Ghuman ਨੂੰ ਚੁਣਿਆ ਐਜ਼ ਅ ਬ੍ਰਾਂਡ ਐਂਬੈਸਡਰ। ਉਹ ਪਹਿਲੇ ਇੰਡੀਅਨ ਬਾਡੀ ਬਿਲਡਰ ਸੀਗੇ ਜਿਨ੍ਹਾਂ ਨੇ ਸਿਕਿਉਰ ਕੀਤਾ ਸੀ I F B B Pro Card, ਜੋ bodybuilding ਦੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਮਾਈਲਸਟੋਨ ਸੀ। National titles, earning the I F B B Pro Card, ਇਸ ਸਭ ਦੇ ਕਰਕੇ ਉਹਨਾਂ ਨੇ ਅਰਨ ਕੀਤਾ ਇੱਕ ਬਹੁਤ ਹੀ ਖਾਸ ਟਾਈਟਲ, ਹੀ ਮੈਨ ਆਫ ਇੰਡੀਆ। ਘੁੰਮਣ ਦਾ ਨਾਮ ਸਿਰਫ ਪੰਜਾਬ ਵਿੱਚ ਹੀ ਨਹੀਂ ਬਲਕਿ ਬਾਲੀਵੁੱਡ ਤੱਕ ਚੱਲਦਾ ਸੀ। salmankhan ਦੇ ਨਾਲ ਉਹਨਾਂ ਨੇ ਸਕਰੀਨ ਸਪੇਸ ਸ਼ੇਅਰ ਕੀਤੀ ਇਨ ਦਾ ਫਿਲਮ ਟਾਈਗਰ ਥ੍ਰੀ। ਉਹਦੇ ਸਿੰਘਮ ਰਿਟਰਨਸ ਦੇ ਵਿੱਚ ਉਹਨਾਂ ਨੇ ਖਾਸ ਕਿਰਦਾਰ ਨਿਭਾਇਆ। ਬਜਰੰਗ ਬਲੀ ਦਾ ਕਿਰਦਾਰ ਨਿਭਾਇਆ ਉਹਨਾਂ ਨੇ ਸਿੰਘਮ ਰਿਟਰਨਸ ਦੇ ਵਿੱਚ, ਜਿਸ ਦੇ ਚੱਲਦੇ ਉਹ ਆਪਣੇ ਆਪ ਨੂੰ ਬਲੈਸਡ ਫੀਲ ਕਰਦੇ ਸੀ। ਹੋਰ ਕਈ ਬਾਲੀਵੁੱਡ ਫਿਲਮਸ ਦੇ ਵਿੱਚ ਉਹਨਾਂ ਨੇ ਅਦਾਕਾਰੀ ਦਿਖਾਈ। ਸਿਧਾਰਥ ਮਲਹੋਤਰਾ ਨਾਲ ਮਰਜਾਵਾ ਫਿਲਮ ਦੇ ਵਿੱਚ ਵੀ ਦੇਖੇ, ਜਿਸ ਦੇ ਚੱਲਦੇ ਸਿਧਾਰਥ ਮਲਹੋਤਰਾ ਨੇ ਉਹਨਾਂ ਦੇ ਲਈ ਇੱਕ ਸਟੋਰੀ ਵੀ ਸ਼ੇਅਰ ਕੀਤੀ। ਬਤੌਰ ਲੀਡ ਉਹਨਾਂ ਨੇ ਪੰਜਾਬੀ ਫਿਲਮ ਦੇ ਵਿੱਚ ਡੈਬਿਊ ਕੀਤਾ with the film Kabaddi Once Again ਤੇ ਹਿੰਦੀ ਫਿਲਮਸ ਦੇ ਵਿੱਚ ਉਹਨਾਂ ਨੇ ਡੈਬਿਊ ਕੀਤਾ with the film Roar Tigers of the Sundarbans. Varinder Ghuman ਮੰਨਦੇ ਸੀ ਕਿ ਜੇ ਉਹਨਾਂ ਨੂੰ ਅਦਾਕਾਰੀ ਦੀ ਲਾਈਨ ਦੇ ਵਿੱਚ, ਐਕਟਿੰਗ ਦੀ ਲਾਈਨ ਦੇ ਵਿੱਚ ਕੰਮ ਆਉਂਦਾ, ਤਾਂ ਉਹ ਕਰਦੇ ਨੇ, ਅਦਰਵਾਈਜ਼ ਉਹ ਬਹੁਤ ਜ਼ਿਆਦਾ ਖੁਸ਼ ਨੇ ਆਪਣੇ ਫੈਮਿਲੀ ਬਿਜ਼ਨਸ ਤੋਂ। ਆਪਣਾ ਡੇਅਰੀ ਫਾਰਮਿੰਗ ਬਿਜ਼ਨਸ ਉਹ ਖੁਦ ਆਪ ਆਪਰੇਟ ਕਰਦੇ ਸੀ ਤੇ ਨਾਲ ਹੀ ਆਪਣੇ ਫਿਟਨੈਸ ਤੇ bodybuilding ਵੈਂਚਰਸ ਦੇ ਵਿੱਚ ਉਹ ਬਹੁਤ ਜ਼ਿਆਦਾ ਖੁਸ਼ ਸੀਗੇ। ਅੰਮ੍ਰਿਤਸਰ ਦੇ ਫੋਰਟਿਸ ਹਸਪੀਟਲ ਦੇ ਵਿੱਚ ਆਪਣੀ ਇੱਕ ਸਰਜਰੀ ਤੇ ਚੱਲਦੇ ਹੋਏ ਉਹ ਖੁਦ ਆਪ ਗਏ ਸੀ, ਜਿੱਥੇ ਸਰਜਰੀ ਦੇ ਦੌਰਾਨ ਹੀ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਦੋ ਕਾਰਡੀਅਕ ਅਰੈਸਟ ਆਏ ਔਰ ਉਹਨਾਂ ਦੀ ਮੌਤ ਹੋ ਗਈ। ਦੱਸ ਦਈਏ ਕਿ bodybuilding ਦੀ ਦੁਨੀਆ ਦੇ ਵਿੱਚ ਕਈ ਇੰਜਰੀਜ਼ ਹੁੰਦੀਆਂ ਰਹਿੰਦੀਆਂ ਨੇ, ਬਟ Varinder Ghuman ਹਮੇਸ਼ਾ ਕੌਨਸ਼ੀਅਸ ਰਹਿੰਦੇ ਸੀਗੇ ਔਰ ਯੂਜੂਅਲੀ ਆਪਣੇ ਐਕਸਪੀਰੀਐਂਸਸ ਆਪਣੇ ਫੈਨਸ ਦੇ ਨਾਲ, ਆਪਣੇ ਲਵਡ ਵਨਸ ਦੇ ਨਾਲ ਔਰ ਆਉਣ ਵਾਲੇ ਬਾਡੀ ਬਿਲਡਰਸ ਨਾਲ ਵੀ ਸ਼ੇਅਰ ਕਰਦੇ ਰਹਿੰਦੇ ਸੀ। ਪਹਿਲਾਂ ਰਾਜਵੀਰ ਜਵੰਦਾ ਤੇ ਹੁਣ Varinder Ghuman, young talented artist, Punjabi ਧਰਤੀ ਦੇ ਦੋ ਸੱਚੇ ਸੁਚੱਜੇ ਕਲਾਕਾਰ ਜੋ ਆਪਣੀ ਮਿਹਨਤ ਦੇ ਨਾਲ ਆਪਣੀ ਰੋਜ਼ੀ ਰੋਟੀ ਵੀ ਕਮਾ ਰਹੇ ਸੀਗੇ ਤੇ ਆਪਣੇ ਸ਼ੌਕ ਨੂੰ ਵੀ ਪੂਰਾ ਕਰ ਰਹੇ ਸੀ। ਅੱਜ ਇਹ ਦੋਨੋਂ ਸਾਡੇ ਵਿਚਾਲੇ ਨਹੀਂ ਹਨ। ਇਹ ਸਭ ਦੇਖਣ ਤੋਂ ਬਾਅਦ ਹਰ ਇੱਕ ਇਹੋ ਹੀ ਗੱਲ ਆਖ ਰਿਹਾ ਹੈ ਕਿ ਹੋ ਗਿਆ ਸਾਡੇ ਪੰਜਾਬ ਦੀ ਧਰਤੀ ਨੂੰ।